ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵੇਂ ਉੱਭਰਦੇ ਅਕਾਲੀ ਦਲ ਤੇ ਜਾਂ ਨਵੀਂ ਉੱਭਰਦੀ ਧਾਰਮਿਕ ਸ਼ਾਸਤ ਪਾਰਟੀ ਜਿਹਨੂੰ ਵਾਰਸ ਪੰਜਾਬ ਦੇ ਲੋਕ ਕਹਿੰਦੇ ਆ ਤੇ ਜਿਹਦਾ ਵਾਰਸ ਡਿਬਰੂਗੜ ਦੇਲ ਦੇ ਵਿੱਚ ਬੈਠਾ ਹੈ ਹਾਲਾਂਕਿ ਲੋਕਾਂ ਨੇ ਐਮਪੀ ਬਣਾਇਆ ਤੇ ਜਿਹੜੇ ਬਹੁਤ ਤਾਤ ਵਿੱਚ ਫੁਕਰਪਣਾ ਕਰਨ ਵਾਲੇ ਲੋਕ ਨੇ ਪਾਣੀ ਵਿੱਚ ਹਵਾ ਵਿੱਚ ਡਾਂਗਾ ਮਾਰਨ ਵਾਲੇ ਲੋਕ ਨੇ ਉਹ ਇਹ ਪਰਿਵਾਰ ਨੂੰ ਕੌਮ ਦਾ ਰਖਕ ਪਰਿਵਾਰ ਮੰਨੀ ਬੈਠਿਆ ਤੇ ਅਮਰਤਪਾਲ ਦੇ ਇੱਕ ਪਿਤਾ ਦਾ ਬਿਆਨ ਆਇਆ ਮੈਂ ਗੱਲ ਕਰਨ ਲੱਗਾ ਕਿ ਕਿੱਡੇ ਕਿੱਡੇ ਝੂਠ ਇਹ ਲੋਕ ਮਾਰ ਰਹੇ ਨੇ ਕਿਵੇਂ ਕੌਮ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਆਪ ਜਿਹਨੂੰ ਪਤਾ ਹੈ ਹਰਬੀਤ ਜਿਹੜਾ ਅੰਮ੍ਰਿਤਪਾਲ ਦਾ ਵੱਡਾ ਭਰਾ ਹੈ ਉਹਦੇ ਕੋਲੋਂ ਆਇਸ਼ ਡਰੱਗ ਫੜੀ ਗਈ ਹੈ ਤੇ ਇਹ ਚਰਚਾ ਵਿੱਚ ਬਹੁਤ ਛਿੜੀਆਂ ਹੋਈਆਂ ਨੇ ਮੇਰੇ ਜਿਹੜੇ ਸ਼ਬਦ ਵਰਤਦੇ ਨੇ ਨਾ ਮੇਰੀ ਜ਼ਮੀਰ ਮੈਨੂੰ ਉਹ ਹਰੇਕ ਮਨੁੱਖ ਲਈ ਸ਼ਬਦ ਵਰਤਣ ਲਈ ਇਜਾਜ਼ਤ ਨਹੀਂ ਦਿੰਦੀ ਤੁਹਾਨੂੰ ਪਤਾ ਚੰਗੀ ਤਰ੍ਹਾਂ ਪਰ ਹੁਣ ਬਹੁਤੇ ਸੱਜਣ ਮੈਨੂੰ ਫੋਨ ਕਰਕੇ ਕਹਿੰਦੇ ਨੇ ਕਹਿੰਦੇ ਤੁਹਾਡੇ ਜਿਹੜੇ ਸ਼ਬਦ ਨੇ ਇਹਨਾਂ ਲੋਕਾਂ ਲਈ ਬਿਲਕੁਲ ਟੁਕਮੇ ਨੇ ਮਰਬੀਟ ਕਰਦਨ ਖਾਚ ਭੇੜ ਕਦੀੜ ਇਹ ਸ਼ਬਦ ਮੈਂ ਵਰਤਦਾ ਹਮੇਸ਼ਾ ਅਮਰਤਪਾਲ ਦੇ ਪਿਤਾ ਦੇ ਕੋਲੋਂ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਬੇਟਾ ਹਰਬੀਤ ਸ਼ਸਤਰਧਾਰੀ ਹੈ ਜਾਨੀ ਕਿ ਅਮਰਤ ਛਕਿਆ ਹੋਇਆ ਹੈ ਇਹ ਸਵਾਲ ਹੈ ਉਹ ਕਹਿੰਦਾ ਜੀ ਨਹੀਂ ਉਹ ਸ਼ਸਤਰਧਾਰੀ ਨਹੀਂ ਜਾਨੀ ਕਿ ਉਹਨਾਂ ਦਾ ਅਮਰਤ ਛਕਿਆ ਨਹੀਂ ਹੋਇਆ ਇਹ ਉਹਦਾ ਬਿਆਨ ਹੈ ਤੁਸੀਂ ਅੰਦਾਜ਼ਾ ਲਾਓ ਬਿ ਜਿਨ੍ਹਾਂ ਲੋਕਾਂ ਨੇ ਇੱਕ ਮਹਿੰਮ ਚਲਾਈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਾਵਾਂਗੇ ਅੰਮ੍ਰਿਤ ਸੰਚਾਰ ਕਰਾ ਕੇ ਸਿੰਘ ਸਜਾ ਕੇ ਅਸੀਂ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ ਇਹ ਲਾਲੀਪੌਪ ਸੀ ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਅੰਮ੍ਰਿਤਪਾਲ ਲੋਕਾਂ ਦੇ ਪੁੱਤਾਂ ਨੂੰ ਕਹਿੰਦਾ ਅਮਰ ਸ਼ਕੋ ਸਿੰਘ ਸਜੋ ਸ਼ਸਤਰ ਰੱਖੋ ਉਹਦਾ ਆਪਣਾ ਭਰਾ ਘਰ ਦੇ ਵਿੱਚ ਨਸ਼ੇੜੀ ਵੀ ਐ ਤੇ ਉਹਦਾ ਅੰਮ੍ਰਿਤ ਵੀ ਨਹੀਂ ਛਕਿਆ ਹਾਲਾਂਕਿ ਇਹ ਵਿਚਾਰਕ মতਪੇਦ ਹੁੰਦੇ ਨੇ ਮੇਰਾ ਇਹਦੇ ਨਾਲ ਕੋਈ ਮਤਲਬ ਨਹੀਂ ਮੈਂ ਕਿਸੇ ਨੂੰ ਫੌਕਸ ਨਹੀਂ ਕਰਦਾ ਕਿ ਤੁਸੀਂ ਸਾਰੇ ਅਮਰ ਛਕੋ ਜਿਦੀ ਮਰਜ਼ੀ ਐ ਇਹਨੂੰ ਸਮਝ ਲੱਗੀ ਐ ਜਿਹੜਾ ਚਾਹੁੰਦਾ ਐ ਉਹ ਕੁਝ ਵੀ ਕਰੇ ਆਜ਼ਾਦੀ ਤੋਂ ਜਾਂ ਸੁਤੰਤਰਤਾ ਤੋਂ ਭਾਵ ਇਹੀ ਹੁੰਦਾ ਐ ਔਰ ਸਵਾਲ ਇਹ ਨੇ ਕਿ ਜਿਹੜੇ ਲੋਕਾਂ ਨੂੰ ਕਹੀ ਗਏ ਵੱਡੇ ਵੱਡੇ ਨਗਰ ਕੀਰਤਨ ਕਰਕੇ ਹਜ਼ਾਰਾਂ ਨਸ਼ੇੜੀ ਮੰਦਿਰ ਪਿੱਛੇ ਤੁਰਦੀ ਸੀ ਪਾਲਕੀ ਸਭ ਲੈ ਕੇ ਕਿਤੇ ਠਾਣੇ ਜਾਂਦੇ ਨੇ ਕਬਜ਼ਾ ਕਰਨ ਲਈ ਵੱਡੇ ਵੱਡੇ ਢੌਂਕ ਕੀਤੇ ਕਿ ਅਸੀਂ ਪ੍ਰਚਾਰ ਕਰ ਰਹੇ ਹਾਂ ਜਿਹੜਾ ਪਹਿਲਾਂ ਫੁਕਰੀਆਂ ਮਾਰਨ ਵਾਲਾ ਸੰਤ ਜਰਨੈਲ ਸਿੰਘ ਭਿੰਡਰਾਵਾਲਾ ਸੀ ਉਹਨੂੰ ਆਈਡਲ ਮੰਨਿਆ ਗਿਆ ਉਹਦਾ ਉਹਦੀ ਕਾਪੀ ਕੀਤੀ ਗਈ ਤੇ ਜਦੋਂ ਆਪਣੇ ਘਰ ਦੀ ਗੱਲ ਹੁੰਦੀ ਹੈ ਤੇ ਉਦੋਂ ਸ਼ਰਿਆਮ ਕਹਿੰਦਾ ਕਿ ਨਹੀਂ ਜੀ ਸਾਡਾ ਪੁੱਤ ਹਰਬੀਤ ਸਸ਼ਤਰਧਾਰੀ ਨਹੀਂ ਜਾਨੀ ਕਿ ਅੰਮ੍ਰਿਤ ਨਹੀਂ ਛਕਿਆ ਹੋਇਆ ਤੁਸੀਂ ਹੁਣ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਐਡਾ ਵੱਡਾ ਝੂਠ ਆਪਣੇ ਘਰ ਦੇ ਵਿੱਚ ਸਿਪਾਈ ਬੈਠੇ ਐ ਤੇ ਜਦੋਂ ਕਿਤੇ ਇਹਨਾਂ ਬੰਦਾਂ ਕੋਲੇ ਮਾੜੀ ਮੋਟੀ ਸਤਾ ਆ ਜਾਂਦੀ ਹੈ ਕੋਈ ਪਾਵਰ ਆ ਜਾਂਦੀ ਹੈ ਤਾਂ ਫਿਰ ਇਹ ਲੋਕ ਕੀ ਹਾਸਰ ਕਰਨਗੇ ਆਮ ਲੋਕਾਂ ਦਾ ਇਹ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਹੈ ਥੋੜਾ ਜਿਹਾ ਪਿੱਛੇ ਚੱਲ ਜਾਓ ਜਦੋਂ ਭਿੰਡਰਾਂ ਵਾਲੇ ਦਾ ਬੋਲ ਬਾਲਾ ਸੀ ਤੇ ਉਹਨਾਂ ਦੀ ਮਹਿਮ ਦੇ ਵਿੱਚ ਕਹਿ ਲਈਏ ਇਹੋ ਜਿਹੇ ਕਿੰਨੀਆਂ ਕੁ ਲਗਾਉਣਾ ਹੋਣਗੀਆਂ ਜਿਹੜੇ ਸ਼ਰਿਆਮ ਐਸ ਵਕਤ ਪੁੱਤ ਨਸ਼ੇ ਕਰਦਾ ਫੜਿਆ ਗਿਆ ਅਮਰਤ ਕਹਿੰਦੇ ਛੱਕਿਆ ਨਹੀਂ ਝੂਠ ਬੋਲੀ ਜਾਂਦੇ ਨੇ ਤੇ ਉਦੋਂ ਕਿੰਨੇ ਵੱਡੇ ਝੂਠ ਬੋਲੇ ਜਾਂਦੇ ਹੋਣਗੇ ਉਹ ਤਾਂ ਇਹਨਾਂ ਦੇ ਉਹਨਾਂ ਦੇ ਕੋਲੇ ਡਾਇਰੈਕਟਲੀ ਅਸਲਾ ਹੁੰਦਾ ਸੀ AK47 ਐਡਰ ਅਸਲਾ ਇਹਨਾਂ ਦੇ ਕੋਲੇ ਸੀ ਉਸ ਵਕਤ ਇੱਕ ਗੱਲ ਚ ਹੋਰ ਨੋਟ ਕਰਿਓ ਥੋੜਾ ਜਿਹਾ ਧਿਆਨ ਦੇ ਨਾਲ ਜਦੋਂ ਦਾ ਇਹਦਾ ਭਰਾ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਇਸ ਡਰੱਗ ਫੜੀ ਹੈ ਉਦੋਂ ਦੀ ਚਰਚਾ ਜਿਹੜੀ ਛਿੜੀ ਹੈ ਨਾ ਧਮਕੀਆਂ ਦੇਣ ਵਾਸਤੇ ਮੈਨੂੰ ਵੀ ਬਤੇਰੇ ਫੋਨ ਆਏ ਪਰ ਮੈਂ ਪ੍ਰਵਾਹ ਨਹੀਂ ਕਰਦਾ ਜੋ ਮਰੇ ਕੋਈ ਖਪੇ ਅਸੀਂ ਕਿਤੋਂ ਨਾਲ ਡਰਿਆ ਤੇ ਨਾ ਡਰਨਾ ਮੈਂ ਤਾਂ ਗੱਲ ਜਿੰਨਾ ਚਿਰ ਰਹਿਣੀ ਹੈ ਔਰ ਜਿੰਨਾ ਚਿਰ ਇਹ ਸਾਹਸ ਨੇ ਸਾਹ ਚੱਲਦੇ ਨੇ ਹੱਕ ਠੋਕ ਕੇ ਕਮਾਂਗੇ ਜਿਹਨੇ ਜੋਰ ਲਾਉਣਾ ਲਾ ਲਿਓ ਸਾਨੂੰ ਕੋਈ ਪ੍ਰਵਾਹ ਨਹੀਂ ਜੇ ਕੋਈ ਪੱਤਰਕਾਰ ਕਿਸੇ ਨੂੰ ਉਸ ਦਾ ਸਵਾਲ ਕਰਦਾ ਉਹਨੂੰ ਧਮਕੀਆਂ ਵਿੱਚ ਪੱਤਰਕਾਰ ਨੇ ਫੁਕਰੇ ਜਿਹੜੇ ਸ਼ਰੇਮ ਧਮਕੀਆਂ ਦਿੰਦੇ ਨੇ ਅਨਹਿੰਗ ਲਾਣਾ ਤਮ ਕਹਿੰਦੇ ਜਾਂਦਾ ਤੁਸੀਂ ਸਾਡੇ ਭਾਈ ਸਾਹਿਬ ਨੂੰ ਇਦਾਂ ਕਹਿੰਦੇ ਸਾਡੇ ਭਾਈ ਸਾਹਿਬ ਦੀ ਕਰਦਾਰ ਕੋਸ਼ਿਸ਼ੀ ਕਰ ਦਿਓ ਸਾਡੇ ਭਾਈ ਦੇ ਪੰਥਕ ਪਰਿਵਾਰ ਨੂੰ ਬਦਨਾਮ ਕਰ ਦਿਓ ਸ਼ਰਮ ਕਿਰਪਾਨਾਂ ਲਹਿਰਾ ਕੇ ਸੱਥਾਂ ਵਿੱਚ ਕਹਾੜੀਏ ਕਹਾੜੀਆਂ ਬਰਸੇ ਫੜੇ ਹੋਏ ਨੇ ਇਹੋ ਜਿਹੀਆਂ ਧਮਕੀਆਂ ਇਹ ਲੋਕ ਦੇ ਰਹੇ ਨੇ ਮੈਂ ਗੱਲ ਕਰਨ ਦੀ ਕੋਸ਼ਿਸ਼ ਇਹ ਕਰ ਰਿਹਾ ਵੀ ਇੱਕ ਆਮ ਮਨੁੱਖ ਜਿਹਦਾ ਕੋਈ ਸਿੱਖੀ ਦੇ ਨਾਲ ਬਹੁਤਾ ਲੈਣ ਦੇਣ ਨਹੀਂ ਤੇ ਉਹ ਇੱਕ ਆਮ ਬਜ਼ੁਰਗ ਜਿਹੜਾ মিডিਆ ਸਾਹਮਣੇ ਸ਼ਰਿਆਂ ਵਿੱਚ ਝੂਠ ਬੋਲੀ ਜਾਂਦਾ ਹੈ ਇਹਦਾ ਮਤਲਬ ਤੁਸੀਂ ਆਪਣੇ ਪੁੱਤ ਦੇ ਕੋਲੋਂ ਲੋਕਾਂ ਨੂੰ ਸਰੂਪੇ ਦਵਾਈ ਜਾਂਦੇ ਹੋ ਹਰਪ੍ਰੀਤ ਜਿਹੜਾ ਵੱਡਾ ਭਰਾ ਹੈ ਨਾ ਅਮਰਤਪਾਲ ਦਾ ਇਹ ਸਰੂਪੇ ਦਿੰਦਾ ਦਿਖਾਈ ਦੇਊਗਾ ਤੁਹਾਨੂੰ ਭੀੜ ਦੇ ਵਿੱਚ ਮਹਿਮ ਦੇ ਵਿੱਚ ਜਾਣੀ ਕਿ ਆਪਦੇ ਘਰ ਕੀ ਕੁਝ ਹੋ ਰਿਹਾ ਹੈ ਆਪਦੇ ਪੁੱਤ ਦਾ ਅੰਮ੍ਰਿਤ ਛੱਕਿਆ ਨਹੀਂ ਨਸ਼ੇ ਕਰਦਾ ਫਿਰ ਮੰਨਣ ਨੂੰ ਤਿਆਰ ਨਹੀਂ ਤੇ ਲੋਕਾਂ ਨੂੰ ਬੇਬਕੂਬ ਨਹੀਂ ਬਣਾ ਰੇ ਤੋ ਹੋਰ ਕੀ ਕਰ ਰੇ ਹੈ ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਜੇ ਇਹ ਬੰਦੇ ਝੂਠ ਬੋਲੀ ਜਾਂਦੇ ਐ ਇਸ ਵਕਤ ਸਭ ਕੁਝ ਸਾਹਮਣੇ ਹੈ ਤੇ ਭਿੰਡਰਾਂ ਵਾਲੇ ਵੇਲੇ ਕਿੰਨਾ ਝੂਠ ਬੋਲਿਆ ਜਾਂਦਾ ਹੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਨਾਂ ਕੋਲੇ ਤਾਂ ਉਨੀ ਹਲੇ ਦੁਨੀਆਂ ਦੀ ਤਾਕਤ ਜਿਵੇਂ ਜਿਵੇਂ ਉਹਦੇ ਪਿੱਛੇ ਲੋਕ ਤੁਰਦੇ ਸੀ ਮਰਨ ਮਰਾਉਣ ਦੀਆਂ ਗੱਲਾਂ ਕਰਦੇ ਸੀ ਉਹਨੇ ਤਾਂ ਇਹਨਾਂ ਪਿੱਛੇ ਹਲੇ ਲੱਗੇ ਨਹੀਂ ਕਿੱਡਾ ਵੱਡਾ ਟੂਠ ਬੋਲੇ ਜਾਂਦੇ ਆ ਨਹੀਂ ਜੀ ਸਾਡੇ ਪੁੱਤ ਦਾ ਤਾਂ ਅਮਰਤ ਨਹੀਂ ਸ਼ਕਿਆ ਸੀ ਸਾਡਾ ਪੁੱਤ ਸ਼ਸਤਰਧਾਰੀ ਨਹੀਂ ਸੀ ਹੁਣ ਇਹਨੂੰ ਤੋੜ ਮਰੋੜ ਕੇ ਪੇਸ਼ ਕਰ ਲਿਓ ਨਹੀਂ ਪਰ ਔਕਾਤ ਹੈ ਇਹ ਸਾਡੀ ਔਕਾਤ ਹੈ ਜਿਹੜੀ ਅਸੀਂ ਲੋਕਾਂ ਸਾਹਮਣੇ ਰੱਖ ਰਹੇ ਆ ਫਿਰ ਤੁਸੀਂ ਦੇਖੋ ਇੱਕ ਮਹਮ ਚਲਾਦੀ ਇੱਕ ਨਰੇਟਿਵ ਬਣਾਤਾ ਇਹਨਾਂ ਨੇ ਵੀ ਜਿਹੜਾ ਵੀ ਜबान ਖੋਲੂਗਾ ਜਣ ਕੇ ਇਸ ਚਾਈ ਦੱਸੂਗਾ ਵੀ ਅਮਰਤਪਾਲ ਦਾ ਭਰਾ ਡਰਗ ਦੇ ਨਾਲ ਫੜਿਆ ਗਿਆ ਉਹਨੂੰ ਧਮਕੀਆਂ ਦੇਣੀਆਂ ਨੇ ਉਹਦੀ ਮਾਂ ਭੈਣ ਕਿਦਾਂ ਇੱਕ ਕਰਨੀ ਹੈ ਗਾਲੇ ਗਲੋਚ ਕਿਦਾਂ ਕਰਨਾ ਹੈ ਜਣ ਕੇ ਕਰਤੂਤ ਇਹਨਾਂ ਲੋਕਾਂ ਦੀ ਪਰ ਚੇਤੇ ਰੱਖਿਓ ਮਿੱਤਰੋ ਜਿਹੜਾ ਹੁਣ ਦਾ ਸਮਾਂ ਨਾ ਇਹ ਮੀਡੀਆ ਦਾ ਯੁੱਗ ਹੈ ਇਥੋਂ ਕਿ ਆਪਣੇ ਆਪ ਨੂੰ ਛੁਪਾ ਨਹੀਂ ਸਕਦਾ ਹਲੇ ਤਾਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਸਚਾਈ ਇਹ ਤੁਹਾਡੀਆਂ ਤਾਂ ਨਸ਼ੇ ਕਰਦਿਆਂ ਦੀਆਂ ਮਹਿਮੰਦੇ ਵਿੱਚੋਂ ਗੱਡੀਆਂ ਦੇ ਵਿੱਚ ਬੈਠੇ ਨੇ ਵੀਡੀਓ ਨੇ ਲੋਕਾਂ ਦੇ ਕੋਲੇ ਆੜੀ ਉਹਨਾਂ ਲੋਕਾਂ ਦੇ ਕੋਲੇ ਤਮਾਕੂ ਇਹਦਾ ਭਰਾ ਲਾਉਂਦਾ ਉਹੀ ਹਰਪ੍ਰੀਤ ਸਿਗਰਟਾਂ ਪੀਂਦਾ ਹੈ ਅਮਰਤਪਾਲ ਨੂੰ ਵੀ ਪਤਾ ਹੈ ਅਮਰਤਪਾਲ ਨੂੰ ਵੀ ਫੋਨ ਆਏ ਹੋਏ ਨੇ ਲੋਕਾਂ ਦੇ ਉਹ ਰਿਕਾਰਡਿੰਗਾਂ ਲੋਕ ਬਾਹਰ ਕੱਢਣਗੇ ਪਰ ਪ੍ਰੋਬਲਮ ਕੀ ਹੈ ਹੁਣ ਕਹਿੰਦੇ ਐਮਪੀ ਸਾਹਿਬ ਹੈ ਨਾ ਹੁਣ ਕੌਮ ਦਾ ਜਰਨਲ ਹੈ ਨਾ ਕਿਉਂਕਿ ਮਾਰਨ ਮੂਨ ਲੱਗੇ ਕਹਿੰਦੇ ਮੈਂਟਲ ਹੌਂਦੇ ਲੋਕ ਡਰਦੇ ਆ ਹਾਲਾਂਕਿ ਮੈਨੂੰ ਫੋਨ ਕੀਤਾ ਕਿ ਸਾਡੇ ਕੋਲੇ ਆਡੀਓ ਪਈ ਹੈ ਵੀਡੀਓ ਪਈ ਹੈ ਮੈਂ ਕਿਹਾ ਭੇਜੋ ਤੁਸੀਂ ਕਹਿੰਦੇ ਡਰ ਲੱਗਦਾ ਹੈ ਜਾਣੀ ਕਿ ਆਕਰਦੂਤਾ ਹਲੇ ਆਉਣੀਆਂ ਸਾਹਮਣੇ ਬਾਕੀ ਨੇ ਕੁਲਜੀਤ ਸਿੰਘ ਕੋਈ ਨਿੰਗ ਸਿੰਘ ਮੁੱਢਾ ਦਲ ਦੇ ਉਹਨੇ ਕੁਛ ਬੋਲਤਾ ਉਹਨੂੰ ਤਾਂ ਮ ਕੰਨ ਦਿੱਤੀਆਂ ਤੇ ਮੈਂ ਸ਼ਰਿਆਮ ਬੋ ਰਿਆਂ ਅਮਰਤਪਾਲ ਦਾ ਨਾਮ ਲੈ ਕੇ ਹਰਬੀਤ ਉਹਦੇ ਪਿਆਵ ਦਾ ਨਾਮ ਲੈ ਕੇ ਉਹਦੇ ਭਰਾ ਦਾ ਨਾਮ ਲੈ ਕੇ ਡਰੱਗ ਕਰਦਾ ਸੀ ਨਸ਼ਾ ਕਰਦਾ ਸੀ ਸ਼ਿਕਟਾ ਪਿੰਦਾ ਸੀ ਇਹਦੀ ਮੰਦਿਰ ਦੇ ਵਿੱਚ ਇਹਦੀ ਮਹਿਮੰਦੇ ਵਿੱਚ 5-700 ਨਸ਼ੇੜੀ ਸੀ ਮਸ਼ਰਿਆਂਮ ਕਹਿਣਾ ਕਰੋ ਕੀ ਕਰਨਾ ਹੈ ਕਿੰਨਾ ਕੁ ਜਰ ਡਰਾਉਂਗੇ ਤੁਸੀਂ ਸਮਝ ਲਿਆ ਵੀ ਭਿੰਡਰਾਂ ਵਾਲੇ ਵਾਲੇ ਆ ਸਮੇ ਜਿਵੇਂ ਉਹਨੇ ਗਪਾੜਾਂ ਮਾਰੀਆਂ ਸੀ ਲੋਕਾਂ ਨੂੰ ਡਰਾਇਆ ਸੀ ਜਿਵੇਂ ਉਹਨੇ ਕਤਲਗਾ ਬਣਾਏ ਸੀ ਅੰਮ੍ਰਿਤਸਰ ਅੱਡਾ ਬਣਾਏ ਸੀ ਲੁਟੇਰਿਆਂ ਦਾ ਤੁਹਾਨੂੰ ਕੀ ਲੱਗਦਾ ਵੀ ਹੁਣ ਫੇਰ ਇਹ ਤਾਂ ਚੱਲ ਜੂ ਜਿੰਨਾ ਚਿਰ ਬੋਲਾਂਗੇ ਨਾ ਤੋ ਨੀ ਨਾਲ ਜੀਵ ਲਵਾ ਦਿਆਂਗੇ ਜਿੱਤੇ ਰੱਖਿਓ ਇਹ ਐਵੇਂ ਫੁਕਰੀਆਂ ਨਹੀਂ ਕੋਈ ਤਲਵਾਰ ਨਹੀਂ ਸਾਡੇ ਕੋਲ ਕੋਈ ਹਥਿਆਰ ਨਹੀਂ ਸਾਡੇ ਕੋਲ ਕੇਵਲ ਬੋਲਣਾ ਹੈ ਤੁਹਾਡੀਆਂ ਕਰਤੂਤਾਂ ਦੱਸਣੀਆਂ ਨੇ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਤੁਸੀਂ ਆ ਸਭ ਤੋਂ ਵੱਡਾ ਝੂਠ ਹੈ ਔਰ ਕਿਵੇਂ ਸ਼ਿਪਾ ਕੇ ਰੱਖਿਆ ਖੁਦ ਆਪਣੇ ਘਰ ਦੇ ਵਿੱਚ ਹੁਣ ਤੁਸੀਂ ਅੰਦਾਜ਼ਾ ਲਾਓ ਹਲੇ ਮੰਨਣ ਨੂੰ ਤਿਆਰ ਨਹੀਂ ਨਹੀਂ ਜੀ ਉਹ ਤਾਂ ਐਵੇਂ ਫਸਾਤਾ ਜੀ ਕਰਦਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਪੰਥਕ ਪਰਿਵਾਰ ਨੂੰ ਉਹ ਲੋਕ ਬਦਨਾਮ ਕਰਦੇ ਆ ਜੀ ਆਉਣ ਵਾਲਾ ਇਹ ਪਰਿਵਾਰ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀ ਪੈਰਵਾਈ ਕਰੂਗਾ ਜੀ ਦੇਖੋ ਫੁਕਰੀਆਂ ਫੁਕਰੀਆਂ ਕੌਣ ਮਾਰ ਰਹੇ ਨੇ ਆ ਦਲਾਲ ਪੱਤਰਕਾਰ ਇਹ ਬੇਨਤੀ ਪ੍ਰਵਾਨ ਕਰਿਓ ਥੋੜੀ ਜੀ ਅਕਲ ਤੋਂ ਕੰਮ ਲੈ ਲਓ ਪ੍ਰਭੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ